ਮੈਂ ਵੈਸੇ ਪਹਿਲਾਂ ਵਿੱਚ ਕਿ ਜੇ ਮੇਰਾ ਵਿਆਹ ਹੋ ਗਿਆ ਸੀ ਹੁਣ ਮੈਂ ਫੇਕ ਕੁਆਰਾ ਹੀ ਆ ਤੇ ਕਿਉਂਕਿ ਆਰਟਿਸ ਬੰਦਾ ਪਤਾ ਨਹੀਂ ਕਿੰਦਾ ਮੈਨੇਜ ਕਰੀ ਜਾਂਦੇ ਆ ਪਰ ਮੈਨੂੰ ਨਹੀਂ ਹੁੰਦਾ ਤੇ ਮੈਂ ਮੈਂ ਇਕੱਲਾ ਹੀ ਰਹਿ ਗਿਆ ਇੱਕ ਮੇਰੇ ਕੋਲ 3 ਸਾਲ ਦਾ ਬੱਚਾ ਜੀ ਉਹਦਾ ਨਾਮ ਅਵਤਾਰ ਤੇ ਮੇਰੀ ਮਾਤਾ ਦਾ ਨਾਮ ਸੀ ਅਵਤਾਰ ਕੌਰ ਤੇ ਉਹਨੂੰ ਮੈਂ ਨਾਮ ਦਿੱਤਾ ਅਵਤਾਰ ਸਿੰਘ ਅੱਛਾ ਸਾਰੀ ਜ਼ਿੰਦਗੀ ਪਿਆਰ ਲੱਭਦੇ ਰਹਿੰਦਾ ਬੰਦਾ ਮੇਰੀ ਮਾਤਾ ਕਹਿੰਦੀ ਸੀ ਜਾਣ ਤੋਂ ਪਹਿਲਾਂ ਵੇ ਗੈਰੀ ਵਿਆਹ ਕਰਾ ਲਾ ਮੈਂ ਸੋਚਦਾ ਮੈਂ ਕਿਹਦਾ ਪੰਦੀ ਇਕੱਲੇ ਗਈ ਜਾਂਦੀ ਹੈ ਤੇ ਚਲੋ ਜੀ ਮੈਂ ਗੋਰੀ ਨਾਲ ਵਿਆਹ ਆ ਗਿਆ ਬਾਹਰ ਮੇਰੀ ਮਾਦੀ ਨਾਲ ਕਰਕੇ ਮੇਰੇ ਮੰਮੀ ਵੀ ਹੈ ਨਹੀਂ ਸੀ ਮੇਰੇ ਡੈਡੀ ਵੀ ਹੈ ਨਹੀਂ ਸੀ ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ ਮੈਂ ਠੀਕ ਆ ਬਹੁਤ ਘੈਂਟ ਬੰਦਾ ਜੀਜਾ ਜੀ ਜੀਜਾ ਜੀ ਇਹ ਬਹੁਤ ਸੇਵਾ ਕਰਦਾ ਤੇ ਜਿਹੜਾ ਅਸਲੀ ਪਿਆਰ ਆ ਨਾ ਬੰਦਾ ਲੱਭਦਾ ਇਸ ਦੁਨੀਆ ਵਿੱਚ ਪੈਸਾ ਪੁਸਾ ਜਿਹੜਾ ਪੈਸਾ ਤਾਂ ਹੱਥਾਂ ਦੀ ਮੈਲ ਆ ਭਾਈ ਆ ਗਿਆ ਚੱਲ ਗਿਆ ਅਸਲੀ ਪਿਆਰ ਤੁਹਾਡਾ ਤੁਹਾਡੀ ਔਲਾਦ ਵਿੱਚ ਤੁਹਾਡੇ ਮੰਮੀ ਜਿਹੜੀ ਤੇ ਤੁਹਾਡੇ ਵਿੱਚ ਆ ਉਹ ਹੱਲੇ ਨਹੀਂ ਪਤਾ ਲੱਗਣਾ ਜਦੋਂ ਤੁਹਾਡੇ ਬੱਚੇ ਹੋਣੇ ਫੇਰ ਪਤਾ ਲੱਗਣਾ ਐ ਕਰੀ ਆਪਣੇ ਆਪ ਲਈ ਤਾੜੀ ਲਾਓ ਐਤੋਂ ਚੰਗੀਆਂ ਪੜਾਈਆਂ ਕਰਕੇ ਜਾਓ ਮੰਮੀ ਜਿਹੜੀ ਦਾ ਨਾਰੋਸ਼ਨ ਕਰੋ ਚੰਗੇ ਪਾਸੇ ਲੱਗੋ ਨਸ਼ੇ ਸ਼ਸ਼ੇ ਤੋਂ ਦੂਰ ਰਗੋ ਇਹ ਹੀ ਕੋ ਚਾਹੁੰਦੇ ਪੇਰੈਂਟਸ ਨਾ ਫਿਨਲਸ ਹੋਰ ਕੁਝ ਨਹੀਂ ਚਾਹੁੰਦੇ ਨਾ ਸਾਡੇ ਕੋ ਪੈਸਾ ਮੰਗਦੇ ਆ ਹੋ ਸਵਾਦ ਲਓ ਜ਼ਿੰਦਗੀ ਦਾ ਜਿੰਮ ਜਮ ਜਾਓ ਚੰਗਾ ਖਾਓ ਚੰਗਾ ਬੋਲੋ ਮੈਂ ਵੈਸੇ ਪਹਿਲਾਂ ਬੱਚਕੇ ਮੇਰਾ ਵਿਆਹ ਹੋ ਗਿਆ ਸੀ ਹੁਣ ਮੈਂ ਫੇਕ ਕੁਵਾਰਾ ਹੀ ਆ ਤੇ ਕਿਉਂਕਿ ਆਰਟਿਸ ਬੰਦਾ ਪਤਾ ਨਹੀਂ ਕਿੰਦਾ ਮੈਨੇਜ ਕਰੀ ਜਾਂਦੇ ਆ ਪਰ ਮੇਤੋ ਨਹੀਂ ਹੁੰਦਾ ਤੇ ਮੈਂ ਮੈਂ ਇਕੱਲਾ ਹੀ ਰਹਿ ਗਿਆ ਤੇ ਇੱਕ ਮੇਰੇ ਕੋਲ 3 ਸਾਲ ਦਾ ਬੱਚਾ ਜੀ ਉਹਦਾ ਨਾਮ ਅਵਤਾਰ ਤੇ ਮੇਰੀ ਮਾਤਾ ਦਾ ਨਾਮ ਸੀ ਅਵਤਾਰ ਕੌਰ ਤੇ ਉਹਨੂੰ ਮੈਂ ਨਾਂ ਦਿੱਤਾ ਅਵਤਾਰ ਸਿੰਘ ਅੱਛਾ ساری ਜ਼ਿੰਦਗੀ ਪਿਆਰ ਲੱਭਦੇ ਰਹਿੰਦਾ ਬੰਦਾ ਮੇਰੀ ਮਾਤਾ ਕਹਿੰਦੀ ਸੀ ਜਾਣ ਤੋਂ ਪਹਿਲਾਂ ਵੇ ਗੈਰੀ ਵਿਆਹ ਕਰਾ ਲਾ ਮੈਂ ਸੋਚਦਾ ਮੈਂ ਕਿਹ ਬੰਦੇ ਇਕੱਲੇ ਗਈ ਜਾਂਦੀ ਹੈ ਇਹ ਤੇ ਚਲੋ ਜੀ ਮੈਂ ਗੋਰੀ ਨਾਲ ਵਿਆਹ ਆ ਗਿਆ ਬਾਹਰ ਮੇਰੀ ਮਰਜ਼ੀ ਨਾਲ ਕਰਕੇ ਮੇਰੇ ਮੰਮੀ ਵੀ ਹੈ ਨਹੀਂ ਸੀ ਮੇਰੇ ਡੈਡੀ ਵੀ ਹੈ ਨਹੀਂ ਸੀ ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ ਮੈਂ ਠੀਕ ਆ ਬਹੁਤ ਘੈਂਟ ਬੰਦਾ ਜੀਜਾ ਜੀ ਜੀਜਾ ਜੀ ਇਹ ਬਹੁਤ ਸੇਵਾ ਕਰਦਾ ਤੇ ਜਿਹੜਾ ਅਸਲੀ ਪਿਆਰ ਆ ਨਾ ਬੰਦਾ ਲੱਭਦਾ ਇਸ ਦੁਨੀਆ ਵਿੱਚ ਪੈਸਾ ਪੁਸਾ ਜਿਹੜਾ ਪੈਸਾ ਤਾਂ ਹੱਥਾਂ ਦੀ ਮੈਲ ਆ ਭਾਈ ਆ ਗਿਆ ਚੱਲ ਗਿਆ ਅਸਲੀ ਪਿਆਰ ਤੁਹਾਡਾ ਤੁਹਾਡੀ ਔਲਾਦ ਵਿੱਚ ਤੁਹਾਡੇ ਮੰਮੀ ਜਿਹੜੀ ਤੁਹਾਡੇ ਵਿੱਚ ਆ ਉਹ ਹੱਲੇ ਨਹੀਂ ਬਦਲ ਲੱਗਣਾ ਜਦੋਂ ਤੁਹਾਡੇ ਬੱਚੇ ਹੁਣੇ ਫੇਰ ਪਤਾ ਲੱਗਣਾ ਐ ਕਰੀ ਆਪਣੇ ਆਪ ਲਈ ਤਾੜੀ ਲਾਓ ਐਤੋਂ ਚੰਗੀਆਂ ਪੜਾਈਆਂ ਕਰਕੇ ਜਾਓ ਮੰਮੀ ਡੈਡੀ ਦਾ ਨਾਰੋਸ਼ਨ ਕਰੋ ਚੰਗੇ ਪਾਸੇ ਲੱਗੋ ਨਸ਼ੇ ਸ਼ਸ਼ੇ ਤੋਂ ਦੂਰ ਰਹੋ ਇਹ ਹੀ ਕੋ ਚਾਹੁੰਦੇ ਪੇਰੈਂਟਸ ਨਾ ਫੀਨਾਲਸ ਹੋਰ ਕੁਝ ਨਹੀਂ ਚਾਹੁੰਦੇ ਨਾ ਤੁਹਾਡੇ ਕੋ ਪੈਸਾ ਮੰਗਦੇ ਹੋ ਸਵਾਦ ਲਓ ਜ਼ਿੰਦਗੀ ਦਾ ਜਿੰਮ ਜੁਮ ਜਾਓ ਚੰਗਾ ਖਾਓ ਚੰਗਾ ਬੋਲੋ